ਸਾਡਾ ਵਿਰਸਾ ਕੀ ਹੈ, ਤਾਂ ਦੇਸ਼ ਤਰੱਕੀ ਜ਼ਰੂਰ ਕਰੂਗਾ ਕਿ ਜਵਾਕਾਂ ਨੂੰ ਪਤਾ ਹੋਵੇ ਕਿ ਮੁੱਲ ਕੀ ਹੈ ਦੇਸ਼ ਦਾ। ਇੰਨੀ ਉਪਜਾਊ ਧਰਤੀ, ਇੰਨੀ ਮਿਹਨਤੀ ਕੌਮ, ਗੁਰੂਆਂ ਦਾ ਆਸ਼ੀਰਵਾਦ, ਹਰ ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ, ਚਾਹੇ ਕਾਰਗਿਲ ਵਾਲਾ, ਚਾਹੇ ਗਦਰੀ ਬਾਬਿਆਂ ਦਾ, ਚਾਹੇ ਕਿਸੇ ਦਾ। ਇੰਨੀ ਬਲੈਸਡ ਧਰਤੀ, ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ, ਧਰਤੀ ਕਿਤੇ ਨਹੀਂ ਧਰਤੀ ਹੈਗੀ ਇਹੋ ਜੀ ਸਾਰੀ ਦੁਨੀਆ ਤੇ। ਸੋ ਇਸ ਕਰਕੇ ਆਪਣੇ ਵਿਰਸੇ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ, ਆਪਣੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਜਿਉਂਦੀਆਂ ਰਹਿ ਜਾਂਦੀਆਂ ਨੇ। ਜਿਹੜੀਆਂ ਆਪਣਾ ਵਿਰਸਾ ਭੁੱਲ ਗਈਆਂ, ਕੌਮਾਂ ਗੁੰਮ ਹੋ ਜਾਂਦੀਆਂ ਨੇ। ਇੱਕ ਹੋਰ ਮੈਂ ਘਟਨਾ ਦੱਸਣ ਲੱਗਿਆ। ਭਗਤ ਸਿੰਘ ਜੀ ਜਦੋਂ ਕਾਨਪੁਰ ਗਏ, ਪਹਿਲੀ ਵਾਰ ਮੁਲਾਕਾਤ ਹੋਈ ਚੰਦਰ ਸ਼ੇਖਰ ਆਜ਼ਾਦ ਜੀ ਨਾਲ, ਤਾਂ ਉਹਨਾਂ ਨੇ ਪੁੱਛਿਆ ਕਿੱਥੋਂ ਆਇਆ? ਕਹਿੰਦਾ ਲਾਹੌਰ ਤੋਂ ਆਇਆ ਜੀ, ਆ ਮੇਰੇ ਪ੍ਰੋਫੈਸਰ ਨੇ ਚਿੱਠੀ ਦੇ ਕੇ ਭੇਜਿਆ। ਤਾਂ ਉੱਥੇ ਸ਼ੀਸ਼ ਵਿਦਿਆਰਥੀ ਤੇ ਹੋਰ ਕ੍ਰਾਂਤੀਕਾਰੀ ਬੈਠੇ ਸੀ, ਸਾਢੇ ਸਤਾਰਾਂ ਸਾਲ ਦੀ ਉਮਰ ਸੀ। ਉਹ ਕਹਿੰਦੇ ਯਾਰ ਇਹ ਕਿਤੇ ਕੱਚਾ ਤਾਂ ਨਹੀਂ ਹੈਗਾ, ਤਾਂ ਟੈਸਟ ਲਈਏ। ਜਦੋਂ ਉਹਨੂੰ ਪੁੱਛਿਆ ਵੀ ਕੀ ਕਹਿਣਾ ਚਾਹੇ ਚਾਹੇ ਉਹਨਾਂ ਦੇਸ਼ ਬਾਰੇ, ਕਿਉਂਕਿ ਭਗਤ ਸਿੰਘ ਕਿਤਾਬਾਂ ਬਹੁਤ ਪੜ੍ਹਦੇ ਸੀ। ਜਦੋਂ ਉਹਨਾਂ ਨੇ ਜਵਾਬ ਦਿੱਤੇ ਸਾਰੇ, ਤਾਂ ਕਹਿੰਦੇ ਠੀਕ ਹੈ। ਅਗਲੇ ਦਿਨ ਕਿਸੇ ਸੇਠ ਦੇ ਘਰੇ ਡਾਕਾ ਮਾਰਨ ਜਾਣਾ ਸੀ, ਪਾਰਟੀ ਕੋਲੇ ਪੈਸੇ ਹੈ ਨਹੀਂ ਸੀ ਉਹਦੇ ਵਾਸਤੇ, ਕੋਈ ਬਹੁਤ ਧਨੀ ਸੇਠ ਸੀਗਾ, ਉਹਦੇ ਘਰੇ ਡਾਕਾ ਮਾਰਨ ਜਾਣਾ ਸੀ। ਭਗਤ ਸਿੰਘ ਨੂੰ ਪਿਸਤੌਲ ਦਿੱਤਾ। ਭਗਤ ਸਿੰਘ ਪਿਸਤੌਲ ਲੈ ਕੇ ਤਾਂ ਖੁਸ਼ ਹੋ ਗਿਆ ਵੀ ਮੈਨੂੰ ਜੋ ਚਾਹੀਦਾ ਸੀ ਮੈਨੂੰ ਮਿਲ ਗਿਆ ਹੁਣ, ਕਿਉਂਕਿ ਉਹ ਤਾਂ ਆਪਾਂ ਪੜ੍ਹਦੇ ਰਹੇ ਹਾਂ ਨਾ, ਉਹ ਖੇਤਾਂ 'ਚ ਵੀ ਦਮੂਕਾਂ ਬੀਜਦਾ ਸੀ। ਤੇ ਭਗਤ ਉਹਦੇ ਸੇਠ ਦੇ ਘਰੇ ਗਏ ਹਵੇਲੀ 'ਚ, ਤਾਂ ਸੇਠ ਬਾਹਰ ਮੰਜਾ ਡਾ ਕੇ ਸੌਂਦਾ ਸੀ। ਭਗਤ ਸਿੰਘ ਜੀ ਤੇ ਇੱਕ ਹੋਰ ਮੁੰਡੇ ਦੀ ਡਿਊਟੀ ਲੱਗ ਗਈ ਵੀ ਤੁਸੀਂ ਦੋਨਾਂ ਨੇ ਸੇਠ ਜੀ ਦੇ ਕੰਨ ਤੇ ਪੁੜਪੁੜੀ ਤੇ ਪਿਸਤੌਲ ਲਾ ਕੇ ਰੱਖਣਾ, ਅਸੀਂ ਅੰਦਰ ਜਾਵਾਂਗੇ, ਖਜ਼ਾਨਾ ਜਿਹੜਾ ਪਿਆ ਉਹ ਅਸੀਂ ਅੰਦਰੋਂ ਆਪੇ ਚੱਕ ਲਾਂਗੇ, ਤੁਸੀਂ ਉਹਨੂੰ ਇੱਥੇ ਹੀ ਰੱਖਣਾ ਪਿਸਤੌਲ ਲਾ ਕੇ। ਤਾਂ ਭਗਤ ਸਿੰਘ ਸੋਚਦਾ, ਭਗਤ ਸਿਆਂ ਇਨਕਲਾਬੀ ਬਣਨ ਆਇਆ ਸੀ, ਆਹ ਡਾਕੂ ਬਣ ਚੱਲਿਆ ਯਾਰ, ਇਹ ਕੀ ਹੋ ਗਿਆ? ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ ਜੀ। ਉਹ ਨਾਲ ਦੇ ਮੁੰਡੇ ਨੇ ਵੇਖ ਲਿਆ। ਜਦੋਂ ਉਹ ਸੇਠ ਦੀ ਹਵੇਲੀ ਨੂੰ ਲੁੱਟ ਕੇ ਵਾਪਸ ਜਾ ਰਹੇ ਸੀ, ਤਾਂ ਨਾਲ ਦੇ ਮੁੰਡੇ ਨੇ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਦੱਸਤਾ, ਕਹਿੰਦਾ ਪ੍ਰਧਾਨ ਜੀ, ਆ ਜਿਹੜਾ ਰਾਤ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ, ਕਹਿੰਦਾ ਇਹਦੇ ਹੱਥ ਕੰਬੀ ਜਾਂਦੇ ਸੀ। ਚੰਦਰ ਸ਼ੇਖਰ ਆਜ਼ਾਦ ਜੀ ਨੇ ਪੁੱਛਿਆ, ਭਗਤ ਹੱਥ ਕੰਬ ਰਹੇ ਸੀ? ਕਹਿੰਦਾ ਹਾਂਜੀ। ਕਿਉਂ ਕੰਬ ਰਹੇ ਸੀ? ਭਗਤ ਸਿੰਘ ਨੇ ਇਹੋ ਜਿਹੀ ਗੱਲ ਕਹੀ, ਮੁੜ ਕੇ ਪਾਰਟੀ ਨੇ ਆਪਦਾ ਉਹ ਮਿਸ਼ਨ ਹੀ ਬਦਲਤਾ। ਉਹ ਕਹਿੰਦਾ ਪ੍ਰਧਾਨ ਜੀ, ਪੰਡਿਤ ਜੀ, ਮੈਥੋਂ ਆਪਦਿਆਂ ਤੇ ਪਿਸਤੌਲ ਨਹੀਂ ਤਾਣਿਆ ਜਾਂਦਾ, ਗੋਰੇ ਚਾਹੇ ਜਿੰਨੇ ਮਰਜ਼ੀ ਮਰਵਾ ਲਓ, ਭਾਵੇਂ ਸੇਠ ਅਮੀਰ ਹੈ ਪਰ ਹੈ ਤਾਂ ਇੰਡੀਅਨ ਹੈ ਨਾ, ਭਾਰਤੀ ਹੈ। ਉਦੋਂ ਬਾਅਦ ਉਹਨਾਂ ਨੇ ਭਾਰਤੀ ਲੋਕਾਂ ਨੂੰ ਟਾਰਗੇਟ ਕਰਨਾ ਛੱਡ ਕੇ ਗੋਰਿਆਂ ਦੀਆਂ ਖਜ਼ਾਨੇ ਵਾਲੀਆਂ ਰੇਲ ਗੱਡੀਆਂ ਲੁੱਟਣ ਲੱਗ ਗਏ ਸੀ। ਫਿਰ ਆ ਆ ਉਹਨਾਂ ਦੀ ਸੋਚ ਹੁੰਦੀ ਸੀ। ਤੇ ਆਪਾਂ ਹੁਣ ਕਹਿ ਦਿੰਦੇ ਆ ਭਗਤ ਸਿੰਘ ਪੰਜਾਬ ਦਾ, ਚੰਦਰ ਸ਼ੇਖਰ ਆਜ਼ਾਦ ਯੂਪੀ ਦਾ, ਸੁਭਾਸ਼ ਚੰਦਰ ਬੋਸ ਬੰਗਾਲ ਦਾ, ਇਹ ਤਾਂ ਸਾਰਿਆਂ ਦੇ ਹੀ ਸੀਗੇ ਜੀ। ਉਹ ਤਾਂ ਪਾਕਿਸਤਾਨ ਵੀ ਇਕੱਠਾ ਸੀ, ਲੜਾਈਆਂ ਤਾਂ ਲਾਹੌਰ ਤੋਂ ਸ਼ੁਰੂ ਹੋਈਆਂ, ਸਾਰਾ ਬੇਸ ਤਾਂ ਲਾਹੌਰ ਹੀ ਬਣਿਆ ਹੋਇਆ ਸੀ। ਸੋ ਵੀਰੋ, ਜਿੰਨੀਆਂ ਮਰਜ਼ੀ ਇਹਨਾਂ ਬਾਰੇ ਕਿਤਾਬਾਂ ਪੜ੍ਹੋ, ਜੋਸ਼ ਆਉਂਦਾ ਹੈ। ਤੇ ਆਪਾਂ ਤਾਂ ਕੁਝ ਵੀ ਨਹੀਂ ਹੈਗੇ ਉਸ ਮੁਕਾਬਲੇ, ਆਪਾਂ ਦੇਸ਼ ਨੂੰ ਕੁਝ ਦਿੱਤਾ ਹੀ ਨਹੀਂ ਹੈਗਾ। ਪਰਮਾਤਮਾ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ ਕਿਸੇ ਹੋਰ ਤਰੀਕੇ ਨਾਲ ਕਿ ਦੇਸ਼ ਵਾਸੀਆਂ ਦੀ ਸੇਵਾ ਕਰ ਸਕੀਏ। ਮੈਂ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ। ਨਹੀਂ ਤਾਂ ਮੈਨੂੰ ਬੜਾ ਦੁੱਖ ਹੁੰਦਾ, ਕਈ ਵਾਰੀ ਬਜ਼ੁਰਗ ਮਿਲਦੇ ਅੱਸੀ ਅੱਸੀ ਸਾਲ ਦੇ, ਨੱਬੇ ਨੱਬੇ ਸਾਲ ਦੇ, ਉਹ ਕਹਿ ਦਿੰਦੇ ਆ ਮਾਨ ਸਾਹਿਬ ਇਹਦੇ ਨਾਲ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਮੈਨੂੰ ਬੜਾ ਦੁੱਖ ਹੁੰਦਾ ਵੀ ਜੇ ਆਹੀ ਗੱਲ ਕਹਾਉਣੀ ਸੀ ਫਿਰ ਇੰਨੇ ਵੀਹ ਵੀਹ ਸਾਲ ਦੇ, ਬਾਈ ਬਾਈ ਸਾਲ ਦੇ, ਉੱਨੀ ਉੱਨੀ ਸਾਲ ਦੇ ਕਰਤਾਰ ਸਿੰਘ ਸਰਾਭੇ ਵਰਗੇ ਸ਼ਹੀਦ ਕਿਉਂ ਕਰਾ ਲਏ ਜੇ ਅੰਗਰੇਜ਼ਾਂ ਦੇ ਰਾਜ ਨੂੰ ਚੰਗਾ ਕਹਾਉਣਾ ਸੀ। ਸੋ ਆਪਾਂ ਸਾਰੇ ਇੱਕ ਚੰਗੇ ਸਮਾਜ ਦੀ ਤੇ ਚੰਗੇ ਰਾਜ ਦੀ ਸਿਰਜਣਾ ਕਰ ਸਕਦੇ ਹਾਂ, ਇਮਾਨਦਾਰ ਰਾਜ ਦੀ, ਜਿੱਥੇ ਹਰ ਗਰੀਬ ਨੂੰ ਰੋਟੀ ਮਿਲੇ, ਜਿੱਥੇ ਹਰ ਚੁੱਲ੍ਹੇ 'ਚ ਅੱਗ ਹੋਵੇ, ਜਿੱਥੇ ਹਰ ਹੱਥ ਨੂੰ ਕੰਮ ਮਿਲੇ, ਜਿੱਥੇ ਕੋਈ ਭੁੱਖਾ ਨਾ ਸੌਵੇਂ, ਜਿੱਥੇ ਹਰ ਡਿਗਰੀ ਵਾਲੇ ਨੂੰ ਨੌਕਰੀ ਮਿਲੇ। ਇਹ ਜਿਹੜਾ ਸੁਪਨਿਆਂ ਦਾ ਦੇਸ਼ ਸ਼ਹੀਦਾਂ ਦਾ ਸੀ, ਉਹ ਆਪਾਂ ਬਣਾ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਉਹਦੇ ਵਾਸਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੰਬਲਾ ਮਾਰਨਾ ਪਊਗਾ, ਸਾਰਿਆਂ ਨੂੰ ਇਕੱਠਿਆਂ ਨੂੰ।
ਔਰ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਇਹ ਯੋਧੇ ਉਹ ਸੀਗੇ ਜਿਨ੍ਹਾਂ ਨੇ ਲਿਖਿਆ ਕਿ ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਮਤਲਬ ਇਸ ਵਾਰ ਮਤਲਬ ਇਸ ਜਨਮ ਚ ਵੀ ਜਨਮ ਹੀ ਲੇਖੇ ਲਾ ਦਈਏ ਦੇਸ਼ ਦੇ। ਤੇ ਜਦੋਂ ਫਾਂਸੀ ਵੇਲੇ ਲੈਣ ਆਏ ਸੀ ਸਿਪਾਹੀ, ਭਗਤ ਸਿੰਘ ਕਿਤਾਬ ਪੜ੍ਹ ਰਿਹਾ ਸੀ, ਉਸ ਕਿਤਾਬ ਦਾ ਪੰਨਾ ਹੈ ਫੋਲਡ ਕਰਕੇ ਮੋੜ ਕੇ ਗਿਆ, ਕਹਿੰਦਾ ਮੇਰੀਆਂ ਅਗਲੀਆਂ ਪੀੜ੍ਹੀਆਂ ਇਸ ਕਿਤਾਬ ਨੂੰ ਇੱਥੋਂ ਹੀ ਸ਼ੁਰੂ ਕਰਨਗੀਆਂ ਅੱਗੇ ਪੜ੍ਹਨਾ। ਪਰ ਆਪਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਕੱਲਾ ਤੇਈ ਮਾਰਚ ਨੂੰ ਜਾਂ ਅਠਾਈ ਸਤੰਬਰ ਨੂੰ ਜਨਮ ਦਿਨ ਵਾਲੇ ਦਿਨ, ਤੇਈ ਮਾਰਚ ਨੂੰ ਸ਼ਹੀਦੀ ਦਿਨ ਵਾਲੇ ਦਿਨ ਯਾਦ ਕਰਦੇ ਹਾਂ ਬਸ। ਸੋ ਇਸ ਕਰਕੇ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਸਾਡੇ ਗੁਰੂਆਂ ਦਾ ਇਤਿਹਾਸ, ਕੁਰਬਾਨੀ ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ। ਤਾਂ ਸਾਡੇ ਤੋਂ ਵੱਡਾ ਵਿਰਸਾ ਕਿਸੇ ਕੋਲੇ ਨਹੀਂ ਹੈਗਾ, ਸਾਡੇ ਤੋਂ ਵੱਡਾ ਲੈਗੇਸੀ ਕਹਿੰਦੇ ਜਿਹਨੂੰ, ਉਸ ਕਿਸੇ ਕੋਲੇ ਨਹੀਂ ਹੈਗੀ। ਸੋ ਹੁਣ ਦੁਨੀਆ ਭਰ ਤੋਂ ਜਦੋਂ ਲੋਕ ਇੱਥੋਂ ਲੰਘਣਗੇ, ਜਿਨ੍ਹਾਂ ਨੇ ਕਦੇ ਨਹੀਂ ਵੀ ਸੁਣਿਆ ਹੋਊਗਾ, ਵਿਦੇਸ਼ਾਂ ਤੋਂ ਵੀ ਆਉਣਗੇ, ਉਹ ਪੁੱਛਣਗੇ ਉਹਨਾਂ ਦੇ ਬੱਚੇ, ਜਦੋਂ ਸਵਾਲ ਪੈਦਾ ਹੋਊਗਾ ਤਾਂ ਉਹ ਦੱਸਣਗੇ ਕਿ ਇਹ ਕੌਣ ਸੀ। ਸੋ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਅੱਜ ਮੈਨੂੰ ਉਹਨਾਂ ਦੇ ਪੈਰੀਂ ਸ਼ਰਧਾ ਦੇ ਫੁੱਲ ਭੇਂਟ ਕਰਕੇ ਉਹਨਾਂ ਦੇ ਬੁੱਤ ਨੂੰ ਲੋਕ ਅਰਪਿਤ ਕਰਨ ਦਾ ਮੌਕਾ ਮਿਲਿਆ। ਤੁਹਾਡਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਦੋ ਨਾਰੇ ਇਹਨਾਂ ਦੇ ਹੀ ਨੇ, ਆ ਨਾਰੇ ਵੀ ਆ ਹੱਥ ਵਾਲੇ ਹੀ ਨੇ। ਇਨਕਲਾਬ, ਥੋੜਾ ਜਿਹਾ ਹੋਰ, ਇਨਕਲਾਬ, ਬੋਲੇ ਸੋ ਨਿਹਾਲ।